बिनो टीका भी मिला है, देख ले।
ਓਏ ਆ ਟੀਕੇ ਲਾਉਣਾ ਤੂੰ?
ਭਾਜੀ ਇਹ ਨਸ਼ੇ ਦੀ ਤੋੜ
ये नशा वाला टीका है।
ਹੈਂ?
ਨਸ਼ੇ ਦੀ ਤੋੜ ਦੇ ਵਿੱਚ ਭਾਜੀ ਗਲਤੀ ਹੋ ਗਈ ਮੇਰੇ ਤੋਂ ਜੀ, ਮੈਂ ਅੱਗੇ ਜਲੰਧਰੋਂ ਆਇਆ ਜੀ।
ਨਹੀਂ ਤੇ ਤੂੰ ਇਹਨਾਂ ਕੋਲ ਮੰਗ ਕੇ ਲੈਣਾ, ਚੋਰੀ ਕਰਕੇ ਕਿਉਂ ਭੱਜਿਆ ਤੂੰ?
ਭਾਜੀ ਮੈਂ ਫੜਾਤੀਆਂ ਨਾਲ ਹੀ ਯਾਰ, ਭਾਜੀ ਮੈਂ ਤੋਂ ਤੋੜ ਡਰ ਗਿਆ ਜੀ ਭਾਜੀ,
ਤੂੰ ਤਾਂ ਭੱਜ ਗਿਆ ਉਧਰ।
ये क्रिस्टल चौक पे से लाया इसको पकड़ के, क्रिस्टल चौक पे से।
ਡਰ ਗਿਆ ਜੀ ਭਾਜੀ।
ਤੈਨੂੰ ਕ੍ਰਿਸਟਲ ਚੌਂਕ ਚ ਲੈ ਆਇਆ, ਚੋਰੀ ਕਰਕੇ ਭੱਜਿਆ ਤੂੰ, ਤੈਨੂੰ ਹੁਣ ਛੱਡਣਗੇ?
ਭਾਜੀ ਡਰ ਗਿਆ ਜੀ ਭਾਜੀ ਮੈਂ ਜੀ।
ਤੂੰ ਇਹਨਾਂ ਕੋਲ ਮੰਗ ਲੈਂਦਾ ਵੀ ਮੈਨੂੰ ਭੁੱਖ ਲੱਗੀ ਹੈ ਕੁਛ, ਤੈਨੂੰ ਦੇ ਦੇ। ਭੱਜ ਚੋਰੀ ਕਰਨਾ
ਭਾਜੀ ਭੁੱਖ ਨਹੀਂ ਭਾਜੀ।
ਤੂੰ ਨ- ਨ- ਨਸ਼ਾ ਕਰਨ ਵਾਸਤੇ ਤੇਰੇ ਕੋਲ ਪੈਸੇ ਕਿੱਥੋਂ ਆਉਂਦੇ ਆ? ਕਿੱਥੋਂ ਦਾ ਤੂੰ ਰਹਿਣ ਵਾਲਾ, ਕਿੱਥੋਂ ਦਾ?
ਜਲੰਧਰ ਦਾ ਭਾਜੀ।
ਜਲੰਧਰੋਂ ਆਇਆ ਤੂੰ? ਇੱਥੇ ਕਿੱਥੇ ਰਹਿਣਾ?
ਇੱਥੇ ਭਾਜੀ ਜਲੰਧਰੋਂ ਆਇਆ ਜੀ ਇੱਥੇ ਭਾਜੀ ਯਾਰ, ਮੈਂ ਦੋਸਤ ਦੇ ਨਾਲ ਆਇਆ ਜੀ ਉਹਦੇ ਕਰਕੇ।
ਕਿਹੜਾ ਦੋਸਤ, ਕਿਹੜਾ ਤੇਰਾ, ਕਿਹੜੇ ਮਹੱਲੇ 'ਚ ਰਹਿੰਦਾ ਉਹ? ਕਿਹੜੇ ਮਹੱਲੇ 'ਚ ਰਹਿੰਦਾ ਤੇਰਾ ਦੋਸਤ?
ਭਾਜੀ ਇੱਥੇ ਨਹੀਂ ਰਹਿੰਦਾ ਜੀ, ਮੈਂ ਤਾਂ ਜਲੰਧਰੋਂ ਆਇਆ, ਰਾਮਾ ਮੰਡੀ ਘਰ ਆ ਜੀ।
ਨਾਮ ਕੀ ਤੇਰਾ?
ਮੇਰਾ ਮਨੀਸ਼ ਨਾਮ ਆ ਜੀ, ਮਨੀਸ਼ ਨਾਮ ਆ ਜੀ, ਜਲੰਧਰ ਦਾ ਜੀ, ਰਾਮਾ ਮੰਡੀ ਦਾ ਜੀ, ਰਾਮਾ ਮੰਡੀ ਦਾ।
ਹੈਂ? ਕਿੱਥੋਂ ਦਾ ਰਹਿਣ ਵਾਲਾ? ਜਲੰਧਰ ਕਿਹੜੀ ਥਾਂ ਤੇ ਹੈ? ਰਾਮਾ ਮੰਡੀ ਦੇ ਰਹਿਣ ਵਾਲਾ। ਇੱਥੇ ਕਿਹਦੇ ਕੋ ਆਇਆ?
ਇੱਥੇ ਸਰ ਗਲਤੀ ਨਾਲ ਮੈਂ ਆ ਗਿਆ ਜੀ, ਬੱਸ ਸਟੈਂਡ ਤੋਂ ਮੈਂ ਇੱਧਰ ਨੂੰ ਆ ਗਿਆ ਜੀ ਤੁਰਦਾ ਤੁਰਦਾ ਜੀ।
ਤੇ ਹੁਣ ਤੇਰੇ ਨਾਲ ਹੋਰ ਕਿੰਨੇ ਜਣੇ ਆਏ ਆ?
ਸਰ ਕੋਈ ਵੀ ਨਹੀਂ ਸੀ, ਮੇਰੇ ਤੋਂ ਇਕੱਲਾ ਹੀ ਸੀ ਮੈਂ ਜੀ।
ਤੇਰੇ ਸਾਥੀ ਇੱਥੇ ਤੁਰੇ ਫਿਰਦੇ ਹੋਣ ਕਿਤੇ?
ਨਹੀਂ ਨਹੀਂ ਹੋਰ ਜੀ, ਮੈਂ ਇਕੱਲਾ ਹੀ ਸੀ, ਪੁੱਛ ਲਓ ਜੀ। ਮੈਂ ਗ- ਗਲਤੀ ਹੋ ਗਈ ਮੇਰੇ ਤੋਂ ਜੀ, ਮੈਂ ਗ- ਅੱਗੇ ਤੋਂ ਭਾਜੀ ਇੱਥੇ ਕਦੀ ਨਹੀਂ ਨਾ ਆਊਂਗਾ ਜੀ।
ਪਹਿਲਾਂ ਕੋਈ ਪਹਿਲਾਂ ਤਾਂ ਨਹੀਂ ਕੋਈ ਚੋਰੀ ਚਾਰੀ ਕੀਤੀ ਇੱਥੇ?
ਕਦੇ ਕਦੇ ਵੀ ਨਹੀਂ ਭਾਜੀ ਆਇਆ ਮੈਂ ਜੀ। ਨਸ਼ੇ ਦੀ ਤੋੜ 'ਚ ਸੀ ਸਰ, ਮੈਂ ਨਾ ਚੋਕਲੇਟਾਂ ਲੈਤੀਆਂ, ਮੈਂ ਦੌੜ ਗਿਆ ਦੇਖ ਕੇ ਜੀ ਉਹਨਾਂ ਨੂੰ।
ਅੱਛਾ, ਕਿੰਨੀਆਂ ਚੋਕਲੇਟ? ਡੱਬਾ ਸੀ ਵੱਡਾ?
ਨਹੀਂ ਨਹੀਂ ਸਰ, ਤਿੰਨ ਚਾਰ ਚੋਕਲੇਟਾਂ ਸੀ।
ਤਿੰਨ ਚਾਰ ਚੋਕਲੇਟਾਂ।
ਹਾਂਜੀ।
ਇਹ ਅਸੀਂ ਹੁਣ ਇੱਥੇ ਡਿਊਟੀ ਤੇ ਖੜੇ ਹਾਂ, ਨਾਲ ਮੇਰੇ ਆਪਣੇ ਬਲਵਿੰਦਰ ਸਿੰਘ ਸੀ ਏਐਸਆਈ, ਤੇ ਸਾਨੂੰ ਇਹ ਨਾਵਲਟੀ ਵਾਲਿਆਂ ਦਾ ਬੰਦਾ ਆਇਆ ਵਾ, ਉਹ ਕਹਿੰਦਾ ਕਿ ਕੋਈ ਚੋਰ ਫੜਿਆ ਸੀ।
ਅੱਛਾ।
ਤੇ ਅਸੀਂ ਫਿਰ ਉੱਥੇ ਮੌਕੇ ਤੇ ਗਏ ਆ ਤੇ ਵੇਖਿਆ ਤੇ ਇਹਨੂੰ ਫੜ ਕੇ ਰੱਖਿਆ ਸੀ ਉਹਨਾਂ।
ਹਾਂ।
ਤੇ ਇਹ ਕਹਿੰਦਾ ਕਿ ਚੋਕਲੇਟਾਂ ਚੋਰੀ ਕੀਤੀਆਂ।
ਹੂੰ।
ਕਿੰਨੀਆਂ? ਤਿੰਨ ਚਾਰ, ਤਿੰਨ ਚਾਰ ਚੋਕਲੇਟਾਂ ਕਹਿੰਦਾ ਚੋਰੀ ਕੀਤੀਆਂ।
ਕੀ ਲੱਗਦਾ ਹੈ?
ਤੇ ਆਹ ਵੇਖੋ, ਇਹ ਟੀਕਾ ਵੀ ਇਹ ਤੋਂ ਬਰਾਮਦ ਹੋਇਆ ਵਾ।
ਅੱਛਾ, ਲੱਗਦਾ ਕਿ ਟੀਕੇ ਲੱਗੇ ਦੇ ਵਿੱਚ ਇਹਨੇ ਇਹ ਕੀਤਾ?
ਹਾਂ, ਇਹ ਨਸ਼ੇ ਦੇ ਵਿੱਚ ਹੀ ਆ ਜੀ, ਨਸ਼ੇ ਦੇ ਵਿੱਚ ਹੀ ਕੀਤਾ ਇਹਨੇ ਤੋੜ 'ਚ ਹੀ।
ਤਾਂ ਹੁਣ ਕੀ ਕਾਰਵਾਈ ਕਰਦੇ ਪਏ?
ਤੋੜ ਦੇ ਵਿੱਚ ਜੀ।
ਇਹ ਹੁਣ ਜੀ ਥਾਣੇ ਫੋਨ ਕੀਤਾ ਸਿਵਲ ਲਾਈਨ ਤੇ ਉੱਥੋਂ ਆਉਂਦੇ ਮੁਲਾਜ਼ਮ, ਅਗਲੀ ਕਾਰਵਾਈ ਉਹਨਾਂ ਕਰਨੀ ਫਿਰ।